ਦੱਸਦੀ ਕਿ ਪੰਜਾਬੀ ਸਿੰਗਰ Rajvir Jawanda, ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ, ਉਹਨਾਂ ਦੇ ਜੱਦੀ ਪਿੰਡ ਪੋਣਾ ਵਿੱਚ ਅੰਤਿਮ ਅਰਦਾਸ ਚੱਲ ਰਹੀ ਹੈ। ਦੱਸਦੀ ਕਿ ਪਿੰਡ ਪੋਣਾ ਦੇ ਸਰਪੰਚ ਹਰਜੀਤ ਸਿੰਘ ਨੇ ਦੱਸਿਆ ਕਿ ਅੱਜ ਰਾਜਵੀਰ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕੀਤੀ ਜਾ ਰਹੀ ਹੈ। ਸਾਰੇ ਪ੍ਰਬੰਧ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ। ਪੰਜਾਬੀ ਸਿੰਗਰ ਰੇਸ਼ਮ ਅਨਮੋਲ ਵੀ ਭੋਗ ਦੇ ਵਿੱਚ ਪੁੱਜੇ ਨੇ। ਇਸ ਤੋਂ ਪਹਿਲਾਂ ਪੰਚਕੂਲਾ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ Rajvir Jawanda ਦੀ ਮੌਤ ਬਲੈਰੋ ਦੇ ਨਾਲ ਟਕਰਾ ਕੇ ਨਹੀਂ ਹੋਈ ਹੈ। ਪੁਲਿਸ ਨੇ ਸਾਫ਼ ਕੀਤਾ ਹੈ ਕਿ ਉੱਥੇ ਕੋਈ ਕਾਲੇ ਰੰਗ ਦੀ ਬਲੈਰੋ ਗੱਡੀ ਨਹੀਂ ਸੀ। ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ Rajvir Jawanda 27 ਸਤੰਬਰ ਨੂੰ ਬੱਦੀ ਦੇ ਸ਼ਿਮਲਾ ਵਿੱਚ ਜਾ ਰਹੇ ਸਨ। ਦੱਸਦੀ ਕਿ ਉਹ ਕੁੱਲ 5 ਲੋਕ ਸੀ, ਸਾਰੇ ਆਪਣੀ ਆਪਣੀ ਬਾਈਕ ਤੇ ਸਵਾਰ ਸਨ। ਪਿੰਜੋਰ ਦੇ ਕੋਲ ਉਹਨਾਂ ਦਾ ਐਕਸੀਡੈਂਟ ਹੋ ਗਿਆ। ਉਹਨਾਂ ਨੇ ਦੱਸਿਆ ਕਿ ਜੋ ਦੇਖਣ ਵਾਲੇ ਲੋਕ ਨੇ, ਉਹਨਾਂ ਦੇ ਮੁਤਾਬਕ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਬਾਈਕ ਇੱਕ ਗਾਂ ਦੇ ਨਾਲ ਜਾ ਟਕਰਾਉਂਦੀ ਹੈ, ਜਵੰਦਾ ਗਿਰ ਗਏ। ਉਹਨਾਂ ਨੂੰ ਤੁਰੰਤ ਲੋਕਾਂ ਨੇ ਨਜ਼ਦੀਕੀ ਹਸਪਤਾਲ ਪਹੁੰਚਾਇਆ। ਉੱਥੇ ਕੁਝ ਲੋਕ ਮੌਜੂਦ ਸਨ। ਉਹਨਾਂ ਦੀ ਮੌਤ ਨੂੰ ਲੈ ਕੇ ਹਾਈ ਕੋਰਟ ਵਿੱਚ ਇੱਕ ਯਾਚਿਕਾ ਵੀ ਲਗਾਈ ਗਈ ਹੈ। Rajvir Jawanda ਦਾ 27 ਸਤੰਬਰ ਨੂੰ ਪਿੰਜੌਰ ਦੇ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਦੀ ਗਰਦਨ ਅਤੇ ਦਿਮਾਗ ਦੋਨਾਂ 'ਚ ਸੱਟਾਂ ਲੱਗੀਆਂ ਸਨ, ਜਿਸ ਦੀ ਵਜ੍ਹਾ ਨਾਲ ਉਹ ਬੇਹੋਸ਼ ਹੋ ਗਏ ਸੀ। ਦੱਸਦੇ ਕਿ ਉਹਨਾਂ ਦੇ ਕੋਲ ਦੇ ਨਜ਼ਦੀਕੀ ਲੋਕ ਉਹਨਾਂ ਨੂੰ ਹਸਪਤਾਲ ਲੈ ਗਏ। ਮਾਮਲਾ ਗੰਭੀਰ ਹੁੰਦਾ ਦੇਖ ਮੋਹਾਲੀ ਦੇ ਫੋਰਟਿਸ ਹਸਪਤਾਲ ਉਹਨਾਂ ਨੂੰ ਦਾਖਲ ਕਰਵਾਇਆ ਗਿਆ, ਜਿੱਥੇ 11 ਦਿਨ ਉਹਨਾਂ ਦਾ ਉਪਚਾਰ ਚੱਲਿਆ। ਜਵੰਦਾ ਨੇ ਉੱਥੇ ਆਖਿਰਕਾਰ ਦਮ ਤੋੜ ਦਿੱਤਾ। ਡਾਕਟਰਾਂ ਨੇ ਕਿਹਾ ਕਿ ਉਹਨਾਂ ਦੇ ਦਿਮਾਗ ਤੇ ਆਕਸੀਜਨ ਨਹੀਂ ਪਹੁੰਚ ਰਹੀ ਸੀ, ਜਿਸ ਦੇ ਕਾਰਨ ਦਿਮਾਗ ਨੇ ਰਿਸਪੌਂਡ ਕਰਨਾ ਬੰਦ ਕਰ ਦਿੱਤਾ। ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਵੀ ਹੋ ਸਕਦਾ ਸੀ। ਜਾਂਚ ਅਧਿਕਾਰੀ ਨੇ ਵੀ ਦੱਸਿਆ ਕਿ ਦੁਰਘਟਨਾ ਵਾਲੀ ਥਾਂ ਤੋਂ 100 ਮੀਟਰ ਦੂਰ ਤੇ ਘੱਟੋ-ਘੱਟ ਇੱਕ ਸ਼ੌਰਿਆ ਹਸਪਤਾਲ ਹੈ। ਜਦੋਂ ਦੁਰਘਟਨਾ ਹੋਈ, ਕੁਝ ਲੋਕ ਉੱਥੇ ਮੌਜੂਦ ਸਨ। ਉਹਨਾਂ ਨੇ ਸਪਸ਼ਟ ਕਹਿ ਦਿੱਤਾ ਸੀ ਕਿ ਬਾਈਕ ਗਾਂ ਦੇ ਨਾਲ ਹੀ ਟਕਰਾਈ ਹੈ। ਜਦੋਂ ਕਾਲੇ ਰੰਗ ਦੀ ਬਲੈਰੋ ਦੀ ਗੱਲ ਸਾਹਮਣੇ ਆਈ ਤਾਂ ਦੇਖਣ ਵਾਲਿਆਂ ਦੇ ਅਨੁਸਾਰ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਉਸ ਸਮੇਂ ਉੱਥੇ ਕੋਈ ਕਾਲੇ ਰੰਗ ਦੀ ਕਾਰ ਨਹੀਂ ਸੀ। ਫਿਲਹਾਲ ਅੱਜ ਦੀ ਘੜੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ Rajvir Jawanda ਦੀ ਅੰਤਿਮ ਅਰਦਾਸ ਹੈ ਜਿਹੜੀ ਕਿ ਉਹਨਾਂ ਦੇ ਜੱਦੀ ਪਿੰਡ ਪੌਣਾ ਦੇ ਵਿੱਚ ਕਰਵਾਈ ਜਾ ਰਹੀ। ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਵੱਡੇ ਵੱਡੇ ਪੰਜਾਬੀ ਗਾਇਕ, ਕਲਾਕਾਰ, ਸਮਾਜ ਸੇਵੀਆਂ, ਧਾਰਮਿਕ ਜਥੇਬੰਦੀਆਂ ਉੱਥੇ ਪਹੁੰਚੀਆਂ ਨੇ। ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕੀਤੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਕੱਲ੍ਹ ਸਹਿਜ ਪਾਠ ਪ੍ਰਕਾਸ਼ ਕਰਾਏ ਗਏ ਸੀ। ਸਵੇਰੇ ਅੱਜ ਸਹਿਜ ਪਾਠ ਦਾ ਭੋਗ ਪਿਆ। ਉਸ ਤੋਂ ਬਾਅਦ ਇੱਥੇ ਹੁਣ ਜਿਹੜਾ ਪੰਡਾਲ ਸਜਾਇਆ ਗਿਆ, ਇੱਥੇ ਕੀਰਤਨ ਚੱਲ ਰਿਹਾ। ਸਾਰੇ ਪ੍ਰਬੰਧ ਇੱਥੇ ਪੁਖਤਾ ਕਰੇ ਗਏ ਆ, ਪਾਰਕਿੰਗ ਵਗੈਰਾ ਦਾ, ਹਰ ਚੀਜ਼ ਦਾ, ਲੰਗਰ ਦਾ ਸਾਰਾ ਪ੍ਰਬੰਧ ਕੀਤਾ ਗਿਆ।
ਪਿੰਡ ਵਾਸੀ ਦੇ ਨੌਜਵਾਨ ਵੀ ਪੂਰੀ ਸੇਵਾ 'ਚ ਲੱਗੇ ਹੋਏ ਸਾਰੇ।
ਬਿਲਕੁਲ ਜੀ ਬਿਲਕੁਲ, ਪਿੰਡਾਂ ਦੇ ਤਾਂ ਜਿਹੜੇ ਸਾਡੇ ਪਿੰਡ ਦੇ ਉਹ ਤਾਂ ਹੈਗੇ ਹੈਗੇ, ਸਾਡੇ ਨਾਲ ਦੇ ਪਿੰਡਾਂ ਦਾ ਪੂਰਾ ਸਹਿਯੋਗ ਆ ਜੀ, ਪੂਰੇ ਇਲਾਕੇ ਦਾ ਸਹਿਯੋਗ ਆ ਜੀ, ਹਰ ਪਿੰਡਾਂ ਤੋਂ ਆਪੋ ਆਪ ਨੌਜਵਾਨ।
ਸਰਪੰਚ ਸਾਹਿਬ, ਕਿੰਨੀ ਕੁ ਗੈਦਰਿੰਗ ਆ ਜਾਂ ਕਿੰਨੇ ਕੁ ਲੋਕਾਂ ਦੇ ਪਹੁੰਚਣ ਦਾ ਇੰਤਜ਼ਾਮ ਹੈ?
10,000 ਦਾ ਉਮੀਦ ਕਰਕੇ ਚੱਲੇ ਆ, 10,000 ਦਾ। ਹਾਂਜੀ।
ਅੱਛਾ ਸਰਪੰਚ ਸਾਹਿਬ, ਪਿਛਲੀ ਵਾਰ ਕਹਿੰਦੇ ਫੋਨ ਕਾਫੀ ਚੋਰੀ ਹੋਏ ਨੇ, ਇਹਨੂੰ ਲੈ ਕੇ ਵਲੰਟੀਅਰਸ ਤਾਇਨਾਤ ਕੀਤੇ ਗਏ ਨੇ।
ਬਿਲਕੁਲ ਜੀ ਬਿਲਕੁਲ, ਫੋਨ ਜਿਹੜੇ ਚੋਰੀ ਹੋਏ, ਸਾਡਾ ਅਸੀਂ ਆਪਣੇ ਪਿੰਡਾਂ ਦੀਆਂ ਨੌਜਵਾਨ ਸਭਾਵਾਂ ਦੇ ਨੌਜਵਾਨ ਸੱਦੇ ਹੋਏ ਆ, ਬਕਾਇਦਾ ਲਾਏ ਹੋਏ ਆ, ਤਾਂ ਕਿ ਅੱਗੇ ਤੋਂ ਇਹ ਨਾ ਹੋਵੇ। ਫੋਰਸ ਨੇ ਪੂਰਾ ਆਪਣਾ ਪ੍ਰਬੰਧ ਕਰਿਆ ਹੋਇਆ ਵੀ ਤਾਂ ਕਿ ਇਹ ਜਿਹੀ, ਕਿਉਂਕਿ ਉਹ ਦਿਨ ਹੀ ਇਹੋ ਜਿਹਾ ਸੀ, ਸਮਾਂ ਹੀ ਇਹੋ ਜਿਹਾ ਸੀ, ਆਪਾਂ ਸਾਰੇ ਭਾਵੁਕ ਹੋਏ ਹੋਏ ਸੀ ਤੇ ਉਹਨਾਂ ਨੇ ਉਹ ਮੌਕਾ ਭਾਲਿਆ
ਸਰਪੰਚ ਸਾਹਿਬ।
ਭੋਗ ਦੇ ਕੰਮਾਂ ਦੇ ਵਿੱਚ ਜਿਹੜੇ ਗਾਇਕ ਸੀਗੇ ਵੱਡੇ, ਉਹ ਵੀ ਆ ਕੇ ਪਤਾ ਲੱਗਾ ਜੀ ਬੜਾ ਸਹਿਯੋਗ ਕੀਤਾ ਉਹਨਾਂ ਨੇ ਸੇਵਾ।
ਦੇਖੋ ਜੀ, ਉਹ ਤਾਂ ਉਸ ਦਿਨ ਤੋਂ ਹੀ ਇੱਥੇ ਬੈਠੇ ਆ, ਕੰਵਰ ਗਰੇਵਾਲ, ਬਿੱਲਾ ਬਾਈ, ਕਿਹਦਾ ਕਿਹਦਾ ਮੈਂ ਨਾਂ ਲਵਾਂ, ਕੰਵਰ ਸਾਰੇ, ਇੰਮੀ ਬਾਈ, ਸਾਰੇ ਹੀ ਇੱਥੇ ਬੈਠੇ ਆ।
ਕਿਹੜੇ ਕਿਹੜੇ ਆਏ ਸੀ?
ਉਹ ਇਹ ਉਸ ਦਿਨ ਦੇ ਬੈਠੇ ਆ ਜਿਸ ਦਿਨ ਦਾ ਐਕਸੀਡੈਂਟ 27 ਤਰੀਕ ਦਾ ਹੋਇਆ ਆ।
ਅੱਛਾ, ਲੱਗਦਾ ਜੀ ਲੋਕਾਂ ਦਾ ਪਿਆਰ ਤਾਂ ਹੈਗਾ ਹੀ ਹੈਗਾ, ਸਾਥੀ ਦੋਸਤਾਂ ਦਾ ਵੀ ਕਾਫੀ ਪਿਆਰ, ਹਾਲੇ ਵੀ ਦਰਦ ਕਿਤੇ ਨਾ ਕਿਤੇ ਝਲਕ ਰਿਹਾ।
ਬਿਲਕੁਲ ਜੀ ਬਿਲਕੁਲ, ਸਾਰੇ ਸਾਥੀ ਜਿੰਨੇ ਵੀ ਉਹਦੇ ਕਲਾਸ ਫੈਲੋ ਜੋ ਵੀ ਆ, ਉਹ ਜਿਹੜਾ ਘੱਟ ਤੋਂ ਘੱਟ 150-200 ਬੰਦਾ ਸੀਗਾ ਉਹਦਾ ਕਲਾਸ ਫੈਲੋ ਜਾਂ ਉਹਦੇ ਕਿਸੇ ਟਾਈਮ ਵੀ ਉਹਦੇ ਨਾਲ ਰਿਹਾ ਸੀਗਾ, ਉਹ ਹਸਪਤਾਲ ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਟੀਮ ਪੂਰੀ ਉਸੇ ਤਰ੍ਹਾਂ ਹੀ ਚੱਲ ਰਹੀ ਆ।
ਅੱਛਾ, ਸ਼ੋਅ ਵੀ ਕਹੇ ਜਾ ਰਹੇ ਉਹਨਾਂ ਦੇ ਜਿਹੜੇ ਆ, ਇਹਨਾਂ ਨੇ ਜਿਹੜੇ ਉਹਨਾਂ ਦੇ ਸ਼ੋਅ ਸੀ 52 ਦੇ ਕਰੀਬ, ਉਹ ਵੀ ਇਹ ਕਹਿੰਦੇ ਕਿ
ਉਹ ਜੀ ਇਹਨਾਂ ਨੇ ਆਪੇ ਜੋ ਇਹਨਾਂ ਦਾ ਹੈਗਾ ਭਰਾਵਾਂ ਵਾਲਾ ਪਿਆਰ ਸੀ, ਆਪਣੇ ਆਪ ਦੇਖਣਗੇ।
ਅੱਛਾ, ਪਿੰਡ 'ਚ ਕੋਈ ਯਾਦਗਾਰ ਬਣਾਉਣ ਸੰਬੰਧੀ ਕੋਈ ਗੱਲਬਾਤ ਚੱਲ ਰਹੀ ਹੈ ਕੋਈ?
ਚੱਲ ਰਹੀ ਆ ਜੀ, ਚੱਲ ਰਹੀ ਆ, ਯਾਦਗਾਰ ਬਣਾਵਾਂਗੇ ਕੋਈ ਨਾ ਕੋਈ, ਜ਼ਰੂਰ ਜ਼ਰੂਰ।
ਠੀਕ।